ਜੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਆਪਣੇ ਜਟਾਣਾ ਫਾਰਮ YouTube channel ਤੇ। ਲਓ ਵੀ ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਮਿਰਜਿਆਣਾ। ਪਹਿਲਾਂ ਵੀ ਵੀਰ ਦੇ ਕੋਲ ਆਪਾਂ ਇੱਕ ਵਾਰੀ ਵੀਡੀਓ ਬਣਾ ਚੁੱਕੇ ਆਂਗੇ। ਪਿੰਡ ਮਿਰਜਿਆਣਾ ਗਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਜਿਹੜੀ ਆਪਾਂ ਅੱਜ ਕੱਟੀ ਦੀ ਵੀਡੀਓ ਬਣਾ ਰਹੇ ਆ, ਪਹਿਲੇ ਸੂਏ ਸੂਣਾ ਗਾ, ਪੰਜ ਸੱਤ ਦਿਨ ਲੈਂਦੀ ਆ ਹਜੇ ਤੇ ਪੌਣੇ ਤਿੰਨ ਸਾਲਾਂ ਦੀ ਆ ਤੇ ਖੀਰੀ ਆ। ਬਾਕੀ ਡਿਟੇਲ 'ਚ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ। ਪਹਿਲਾਂ ਤੁਸੀਂ ਮੂੰਹ ਮੱਥੇ ਦੀ ਤੇ ਫੇਸ ਕੁਆਲਿਟੀ ਦੀ ਕੱਟੀ ਦੀ ਜਿਹੜੀ ਦੇਖ ਸਕਦੇ ਹੋ ਹਨਾ। ਥਣ ਹਵਾਨਾ ਵੀ ਤੁਹਾਨੂੰ ਆਪਾਂ ਚੈੱਕ ਕਰਨੇ ਆ, ਆਰਡਰ ਆਰਡਰ ਇਹਦਾ ਦੇਖ ਸਕਦੇ ਹੋ। ਇਧਰੋਂ ਬੈਕ ਸਾਈਡ ਤੋਂ ਬਹੁਤ ਸੋਹਣਾ ਆਰਡਰ ਜਿਹੜਾ ਤਿਆਰ ਕਰ ਰਹੀ ਆ ਕੱਟੀ। ਪੌਣੇ ਤਿੰਨ ਸਾਲਾਂ ਦੀ ਆ ਹਜੇ। ਬਾਕੀ ਡਿਟੇਲ 'ਚ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਾਂਗੇ ਤੇ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ ਨਾਮ ਆ ਜੀ ਆਪਣਾ?
ਬਾਈ ਕੁਲਵਿੰਦਰ ਸਿੰਘ ਸਰਪੰਚ।
ਠੀਕ ਹੈ ਜੀ, ਕੁਲਵਿੰਦਰ ਸਿੰਘ ਸਰਪੰਚ ਆ, ਪਿੰਡ ਮਿਰਜਿਆਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਹਾਂਜੀ, ਪਿੰਡ ਮਿਰਜ਼ਾ। ਹਾਂਜੀ ਹਾਂਜੀ।
ਠੀਕ ਆ। ਆਪਣੀ ਬਾਈ ਗੱਲ ਕਰੀਏ, ਇਹ ਜਿਹੜੀ ਕੱਟੀ ਹੈਗੀ ਪੌਣੇ ਤਿੰਨ ਸਾਲਾਂ ਦੀ ਹੈ?
ਪੌਣੇ ਤਿੰਨ ਸਾਲ ਦੀ ਕੱਟੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਰਹਿੰਦਾ ਜੀ ਸੂਣ ਦਾ ਇਹਦਾ?
ਸੂਣ ਤੇ ਚੌਵੀ ਤਰੀਕ ਨੂੰ ਦਿਨ ਪੂਰੇ ਹੋਣਗੇ ਜੀ।
ਚੌਵੀ ਤਰੀਕ ਨੂੰ। ਅੱਜ ਮੰਨ ਲਓ ਵੀ ਸੋਲਾਂ ਤਰੀਕ ਹੋ ਗਈ, ਅੱਠ ਕੁ ਦਿਨ ਰਹਿ ਗਏ।
ਹਾਂਜੀ, ਸਹੀ ਚੌ ਹਾਂ ਹਾਂਜੀ, ਅੱਠ ਵਜੇ ਚੌਵੀ।
ਠੀਕ ਆ।
ਹਾਂਜੀ।
ਤੇ ਗੱਲ ਕਰੀਏ ਜੀ ਇਹਦੀ ਮਾਂ ਦਾ ਦੁੱਧ ਦਾ ਪਤਾ ਵੀ ਕਿੰਨਾ ਕਾ?
ਵੀਹ ਵੀਹ ਲੀਟਰ ਦਾ ਰਿਕਾਰਡ ਸੀ ਜੀ।
ਠੀਕ ਆ, ਆਪਣੇ ਕੋਲ ਹੀ ਸੀ ਉਹ?
ਹਾਂਜੀ, ਆਪਾਂ ਆਪਾਂ ਵਿੱਚ ਇਹ ਘਰ ਦੀ ਹੈ ਜੀ, ਘਰ ਦੀ ਆਪਦੀ।
ਕਰਦੇ ਆ।
ਹਾਂਜੀ, ਘਰ ਦੀ।
ਬਾਕੀ ਗੱਲ ਆ ਬਾਈ ਦੱਸਦੇ ਆ ਤੁਹਾਨੂੰ ਆਪਾਂ, ਜਿਹੜੇ ਪਸ਼ੂ ਬਾਈ ਕੋਲੇ ਜਿਵੇਂ ਸ਼ੌਂਕੀਆ ਤੌਰ ਤੇ ਜ਼ਿਮੀਂਦਾਰਾਂ ਕੋਲੇ ਘਰੇ ਆਪਣੇ ਪਸ਼ੂ ਰੱਖੇ ਹੁੰਦੇ ਆ ਨਾ, ਬਾਈ ਕੋਲੇ ਘਰੇ ਪਸ਼ੂ ਜਿਹੜੇ ਰੱਖੇ ਹੋਏ ਆ, ਆਪਾਂ ਤੁਹਾਨੂੰ ਇੱਧਰ ਨਿਗਾਹ ਵੀ ਮਰਵਾ ਦਿੰਦੇ ਆ। ਜਿਵੇਂ ਇੱਧਰ ਉਹ ਝੋਟੀ ਖੜੀ ਆ, ਇੱਕ ਆ ਬੱਸੀਆਂ ਗੀਆਂ, ਇੱਧਰ ਬਾਹਰਲੀ ਸਾਈਡ ਬੱਸੀਆਂ ਤੁਸੀਂ ਦੇਖ ਸਕਦੇ ਹੋ ਨਾ ਗਾਈਆਂ। ਬਾਈ ਕੋਲੇ ਘਰੇ ਪਸ਼ੂ ਰੱਖੇ ਹੋਏ ਆ ਸ਼ੌਂਕੀਆ ਤੌਰ ਤੇ ਦੁੱਧ ਵਾਸਤੇ। ਉਹਨਾਂ ਵਿੱਚ ਹੀ ਬਾਈ ਕੋਲੇ ਅੱਜ ਇੱਕ ਜਿਹੜੀ ਪੌਣੇ ਤਿੰਨ ਸਾਲ ਦੀ ਕੱਟੀ ਵਿਕਾਊ ਆ। ਸਿੰਗਾਂ ਸੁੰਗਾਂ ਦੀ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਆ। ਤੇ ਵੱਡੀ ਗੱਲ ਹੈ ਜਿਹੜੀ ਕੱਟੀ ਇਹ ਐਮ ਉਨੱਤੀ ਦੀ ਹੈਗੀ ਤੇ ਜਿਹੜਾ ਇਹਦਾ ਟੀਕਾ ਭਰਾਇਆ ਹੋਊ, ਬਾਈ ਕਹਿੰਦਾ ਵੀ ਚੰਗੇ ਰਿਕਾਰਡ ਦਾ ਟੀਕਾ ਉਹ ਵੀ। ਬਾਕੀ ਬਾਈ ਕਹਿੰਦਾ ਆਪਣੇ ਯਾਦ ਨਹੀਂ, ਟੀਕਾ ਆਪਣੇ ਕੋਲੇ ਪਿਆ ਹੈਗਾ, ਆਪਾਂ ਜੇ ਕੋਈ ਭਰਾ ਜਿਹੜਾ ਲੈਣਾ ਉਹਨੂੰ ਆਪਾਂ ਦਿਖਾ ਦਾਂਗੇ ਹਨਾ। ਤੇ ਬਾਕੀ ਬਾਈ ਤੋਂ ਆਪਾਂ ਹੋਰ ਡਿਟੇਲ ਲੈਂਦੇ ਇਹਦੀ। ਤੇ ਬਾਈ ਕਹਿੰਦਾ ਵੀ ਇਹਦੀ ਮਾਂ ਦਾ ਰਿਕਾਰਡ ਵੀਹ ਕਿਲੋ ਦਾ ਦੁੱਧ ਸੀਗਾ ਤੇ ਉਹ ਵੀ ਆਪਣੇ ਕੋਲੇ ਘਰੇ ਸੀ। ਤੇ ਬਾਕੀ ਇਹਦੇ ਬਾਰੇ ਆਪਾਂ ਬਾਈ ਤੋਂ ਹੋਰ ਪੁੱਛਦੇ ਹਾਂ। ਬਾਈ ਗੱਲ ਕਰੀਏ, ਇਹ ਮੰਨ ਲਓ ਵੀ ਪੌਣੇ ਤਿੰਨ ਸਾਲਾਂ ਦੀ ਹੋ ਗਈ।
ਪੌਣੇ ਤਿੰਨ ਸਾਲ ਦੀ, ਪੌਣੇ ਤਿੰਨ ਸਾਲ।
ਠੀਕ ਆ।
ਹੂੰ, ਖੀਰ ਦੰਦੀ ਖੀਰੀ ਹੈ।
ਤੇ ਮੂੰਹੋਂ ਖੀਰੀ ਹੈਗੀ ਤੇ ਅੱਠ ਦਿਨ ਰਹਿੰਦੇ ਆ ਸੂਣ ਦੇ। ਤੇ ਬਈ ਕੀ ਉਮੀਦ ਰਹੂ ਇਹ ਤੋਂ ਦੁੱਧ ਦੀ ਵੀ ਪਹਿਲੇ ਸੂਏ ਕਿੰਨਾ ਕੱਢ ਜੂਗੀ?
ਮੇਰੇ ਹਿਸਾਬ ਨਾਲ ਜੀ ਚੌਦਾਂ ਪੰਦਰਾਂ ਲੀਟਰ ਦੁੱਧ ਦੇਣਾ ਚਾਹੀਦਾ। ਇਹਦੀ ਭੈਣ ਹੈ ਬਾਈ ਕੋਲੇ।
ਠੀਕ ਆ, ਉਹ ਬਾਈ ਕੋਲੇ ਇਹਦੀ ਭੈਣ ਹੈਗੀ।
ਹਾਂ, ਭੈਣ ਹੈ ਹਾਂਜੀ, ਉਹਨੇ ਪਹਿਲੇ ਸੂਏ ਪੰਦਰਾਂ ਲੀਟਰ ਦਿੱਤਾ।
ਪਹਿਲੇ ਸੂਏ ਨੇ ਪੰਦਰਾਂ ਲੀਟਰ ਤਾਂ ਇਹਦੀ ਭੈਣ ਨੇ।
ਪੰਦਰਾਂ ਪੰਦਰਾਂ, ਹਾਂ, ਇਹਦੀ ਭੈਣ ਨੇ, ਵੱਡੀ ਭੈਣ ਇਹਦੀ।
ਠੀਕ ਆ। ਲੈ ਵੀ ਦੋਸਤੋ, ਬਾਈ ਕੋਲੇ ਦੂਸਰੇ ਬਾਈ ਕੋਲੇ ਇੱਧਰ ਆ ਜਿਹੜੇ ਕਰੋ ਪਹਿਲਾਂ ਆਪਾਂ ਵੀਡੀਓ ਕਰੀ ਸੀ, ਆਹ ਬਾਈ ਦੀ ਕਰੀ ਸੀ ਆਪਾਂ ਮੱਝ ਦੀ। ਇਹਦੇ ਕੋਲੇ ਇਹਦੀ ਭੈਣ ਹੈਗੀ, ਉਹਨੇ ਪੰਦਰਾਂ ਕਿਲੋ ਦੁੱਧ ਜਿਹੜਾ ਦਿੱਤਾ ਪਹਿਲੇ ਸੂਏ ਤੇ ਇਹ ਤੋਂ ਵੀ ਬਾਈ ਕਹਿੰਦਾ ਵੀ ਚੌਦਾਂ ਪੰਦਰਾਂ ਕਿਲੋ ਉਮੀਦ ਰਹੂ ਦੁੱਧ ਦੀ। ਥਣਾਂ ਥੁਣਾ ਸਾਈਡ ਜਿਹੜਾ ਇੱਧਰੋਂ ਸਾਈਡ ਤੋਂ ਦੇਖ ਸਕਦੇ ਤੁਸੀਂ ਹਨਾ। ਤੇ ਬਾਕੀ ਦੇ ਚਾਰੇ ਥਣ ਇੱਕੋ ਜਿਹਾ ਤੇ ਆਰਡਰ ਵੀ ਬਹੁਤ ਸੋਹਣਾ ਬਣਾਇਆ ਹੈਗਾ। ਤੇ ਬਾਕੀ ਆਪਾਂ ਰੇਟ ਤੋਂ ਕਨਫਰਮ ਕਰਾਉਣੇ ਆ ਬਾਈ ਤੋਂ ਵੀ ਕੀ ਮਾਲ ਮੁੱਲ ਕਰਦਾ ਜਾਂ ਲੈਣ ਦੇਣਾ ਹਨਾ। ਬਾਕੀ ਮੌਕੇ ਤੇ ਪੁੱਛਾਂਗੇ ਬਾਈ ਤੋਂ। ਬਾਈ ਜੀ, ਆਪਾਂ ਜੇ ਰੇਟ ਦੀ ਗੱਲ ਕਰੀਏ, ਇਹਦੀ ਰੇਟ ਕੀ ਲੈਣ ਦੇਣ ਹੋਊਗਾ?
ਬਾਈ ਜੀ ਆਪਾਂ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਲੈਣਾ।
ਠੀਕ ਆ।
ਹਾਂਜੀ।
ਤੇ ਮੌਕੇ ਤੇ ਕਿੰਨਾ ਕੁ ਮਾਨਤਾਨ ਹੋ ਜਾਊਗਾ ਜੇ?
ਕੋਈ ਮਾੜਾ ਮੋਟਾ ਮੌਕੇ ਤੇ ਮਾਨਤਾਨ ਹੋ ਜਾਊਗੀ।
ਠੀਕ ਆ, ਵੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਰੇਟ ਜਿਹੜਾ ਬਾਈ ਕਰਦਾ ਇਹਦਾ ਇੱਕ ਲੱਖ ਤੇ ਅੱਸੀ ਹਜ਼ਾਰ ਕਰਦਾਗਾ।
ਹੈਲੋ।
ਨੰਬਰ ਬਾਈ ਦਾ ਆਪਾਂ ਸਕਰੀਨ ਤੇ ਚਲਾ ਦਿੰਦੇ ਆ ਤੇ ਇੱਕ ਵਾਰੀ ਪੁੱਛ ਵੀ ਲੈਂਦੇ ਆ।
ਹਾਂਜੀ, ਨੰਬਰ ਦੱਸ ਦਿਓ ਆਪਣਾ ਇੱਕ ਵਾਰੀ।
ਅਠਾਨਵੇਂ ਇੱਕ ਉਨਾਹਠ ਇਕਤਾਲੀ ਨੌ ਸੌ ਚਾਰ ਨੌ ਸੌ ਚਾਰ ਚਾਰ ਅਠੱਤਰ ਅਠੱਤਰ ਇੱਕ ਸੌ ਛਿਆਲੀ ਟ੍ਰਿਪਲ ਜ਼ੀਰੋ ਅਠਾਈ
ਅਠਾਨਵੇਂ ਇੱਕ ਸੌ ਉਨਾਹਠ ਇਕਤਾਲੀ ਨੌ ਸੌ ਚਾਰ। ਬਾਕ ਹਾਂ, ਅਠੱਤਰ ਇੱਕ ਸੌ ਛਿਆਲੀ ਟ੍ਰਿਪਲ ਜ਼ੀਰੋ ਅਠਾਈ, ਇਹ ਬਾਈ ਦੇ ਦੋ ਨੰਬਰ ਆ, ਬਾਕੀ ਆਪਾਂ ਸਕਰੀਨ ਤੇ ਚਲਾ ਦਿਆਂਗੇ।
ਅਠਾਈ। ਹੂੰ
ਜੇ ਕਿਸੇ ਭਰਾ ਨੇ ਆ ਕੱਟੀ ਲੈਣੀ ਹੈਗੀ, ਚੰਗੀ ਕੱਟੀ ਹੈਗੀ, ਪੌਣੇ ਤਿੰਨ ਸਾਲਾਂ ਦੀ ਹੈਗੀ, ਅੱਠ ਦਿਨ ਬਾਕੀ ਆ ਸੂਣ ਦੇ, ਚੌਦਾਂ ਪੰਦਰਾਂ ਕਿਲੋ ਦੁੱਧ ਦੀ ਉਮੀਦ ਆ। ਥਣ ਹਵਾਨਾ, ਅਡਰ ਕੁਆਲਿਟੀ ਇੱਧਰੋਂ ਦੂਰੋਂ ਤੁਸੀਂ ਸਾਈਡ ਤੋਂ ਜਿਹੜਾ ਦੇਖ ਸਕਦੇ ਹੋਗੇ। ਦੇਖੋ ਤੁਸੀਂ, ਬਹੁਤ ਸੋਹਣੇ ਥਣ ਹਵਾਨਾ ਲੱਗਿਆ ਬਾਈ। ਬਾਕੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆਗੇ। ਐ ਨੂੰ ਤੋਰਦੇ ਇੱਧਰ ਨੂੰ, ਇੱਥੋਂ ਇੱਧਰੋਂ ਮਾੜਾ ਸਾਈਡ ਤੇ ਹੋ ਜਾ, ਐ ਨੂੰ ਤੋਰਦੇ।
ਪਰੇ ਹੋ ਜਾ, ਪਰੇ ਹੋ ਜਾ ਮੁੰਡੇ, ਮੁੰਡੇ ਪਰੇ ਹੋ।
ਤੁਰਦੇ ਨੂੰ ਤੁਸੀਂ ਚੈੱਕ ਆਊਟ ਕਰ ਸਕਦੇ ਹੋਗੇ। ਦੇਖੋ ਤੁਸੀਂ, ਪਿੱਠ ਪੁੜੇ ਦੀ ਬਾਡੀ ਸਟ੍ਰਕਚਰ ਦੀ ਬਹੁਤ ਸੋਹਣੀ ਕੱਟੀ ਹੈਗੀ।
ਬਹੁਤ ਬਾਹਰ ਆਉਣ, ਬਾਹਰ ਬਾਹਰ।
ਦੇਖੋ ਤੁਸੀਂ, ਬਣਦੀ ਠਣਦੀ ਆ ਜਮਾਂ। ਜੇ ਕਿਸੇ ਭਰਾ ਨੇ ਲੈਣੀ ਆ ਤਾਂ ਨੰਬਰ ਜਿਹੜਾ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਹ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਪਿੰਡ ਮਿਰਜਿਆਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਦੇਖ ਸਕਦੇ ਹੋ ਫੇਸ ਕੁਆਲਿਟੀ ਦੀ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ, ਮੂੰਹ ਮੱਥੇ ਸੁਨੱਖੀ ਹੈਗੀ, ਪਿੱਠ ਪੁੜੇ ਦੀ ਵੀ ਠੀਕ ਹੈਗੀ, ਸੋਹਣੀ ਹੈਗੀ ਤੇ ਆਰਡਰ ਆਰਡਰ ਵੀ ਬਹੁਤ ਸੋਹਣਾ ਬਣਾ ਰਹੀ ਹੈਗੀ। ਦੇਖੋ ਤੁਸੀਂ, ਥਣਾਂ ਦਾ ਸਾਈਜ਼ ਵੀ ਸੋਹਣਾ ਗਾ, ਗੈਪ ਗੂਪ ਪੂਰਾ ਗਾ। ਬਾਕੀ ਤੁਸੀਂ ਨੰਬਰ ਤੇ ਸੰਪਰਕ ਕਰਕੇ ਬਾਈ ਤੋਂ ਹੋਰ ਡਿਟੇਲ ਜੇ ਲੈਣੀ ਹੋਈ ਤਾਂ ਲੈ ਕੇ ਤੁਸੀਂ ਜਿਹੜੀ ਝੋਟੀ ਆਹ ਪਹਿਲੇ ਸੂਏ ਸੂਣਾ ਗਾ, ਅੱਠ ਦਿਨੇ ਕੱਚੀ, ਇਹ ਬਾਈ ਤੋਂ ਖਰੀਦ ਸਕਦੇ ਹੋ। ਚੰਗੀ ਆ ਝੋਟੀ, ਬਣਨ ਵਾਲੀ ਆ ਚੰਗੀ। ਬਾਕੀ ਇਹਦੇ ਦੂਜੇ ਸੂਏ ਵੀ ਚੰਗਾ ਦੁੱਧ ਕੱਢੂਗੀ ਇਹ। ਦੇ ਸਕਦੇ ਹੋ ਤੁਸੀਂ ਥਣਾਂ ਥੁਣਾ ਸਾਈਜ਼ ਇੱਧਰੋਂ ਦੇਖੋ ਤੁਸੀਂ, ਸੋਹਣੀ ਸੁਨੱਖੀ ਜਮਾ। ਜੇ ਕਿਸੇ ਭਰਾ ਨੇ ਲੈਣੀ ਹੈ ਜ਼ਰੂਰ ਸੰਪਰਕ ਕਰੋ ਬਾਈ ਨਾਲ। ਠੀਕ ਹੈ ਜੀ, ਧੰਨਵਾਦ।